ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਆਪਣੇ ਪਿੰਡ ਕੋਕਰੀ ਕਲਾਂ ਨਿਵਾਸੀਆਂ ਵਾਸਤੇ ਵਿਸ਼ੇਸ਼ ਸੂਚਨਾ ਹੈ। ਵੈਸੇ ਤਾਂ ਪੂਰੇ ਪੰਜਾਬ ਦੇ ਵਿੱਚ ਇਹ ਜਿਹੜੀ ਹੈ ਤੁਹਾਡੇ ਕੰਮ ਦੀ ਗੱਲ ਹੈ। ਜੇ ਤੁਹਾਨੂੰ ਇਹ ਸੂਚਨਾ ਨਹੀਂ ਮਿਲੀ ਤਾਂ ਤੁਸੀਂ ਸੰਬੰਧਿਤ ਅਧਿਕਾਰੀਆਂ ਨਾਲ ਗੱਲ ਕਰਕੇ ਇਹਦੀ ਮੰਗ ਕਰ ਸਕਦੇ ਆ। ਸੂਚਨਾ ਕੀ ਹੈ ਜੀ? ਆਪਣੇ ਪਿੰਡ ਕੋਕਰੀ ਕਲਾਂ ਦੇ ਅੰਦਰ ਜਿੰਨੇ ਵੀ ਲਾਲ ਲਕੀਰ ਦੇ ਅੰਦਰ ਆਪਣੇ ਪਲਾਟ ਸੀ, ਉਹ ਬਿਨਾਂ ਨੰਬਰਾਂ ਤੋਂ ਸੀਗੇ, ਤੁਹਾਨੂੰ ਸਾਰਿਆਂ ਨੂੰ ਪਤਾ। ਆਪਣੇ ਨਾਲ ਪਟਵਾਰੀ ਸਾਹਿਬ ਹੈਗੇ ਆ ਮਨਪ੍ਰੀਤ ਸਿੰਘ। ਇਹਨਾਂ ਵੱਲੋਂ ਇਹ ਜਿਹੜੇ ਪਲਾਟਾਂ ਦੇ ਨਕਸ਼ੇ ਬਣਾ ਕੇ ਤੇ ਉਹਦੇ ਉੱਤੇ ਨੰਬਰ ਲਾ ਕੇ ਬਕਾਇਦਾ, ਕਿਉਂਕਿ ਨਕਸ਼ੇ ਦੇ ਅਨੁਸਾਰ ਜਿਹੜਾ ਤੁਹਾਡਾ ਪਲਾਟ ਆ, ਉਹ ਇੱਥੇ ਨਕਸ਼ੇ ਤੇ ਨੰਬਰ ਲੱਗਿਆ ਹੋਇਆ, ਨਕਸ਼ੇ ਨੰਬਰ ਦੇ ਅਨੁਸਾਰ ਇੱਕ ਲਿਸਟ ਬਣੀ ਹੋਈ ਆ ਜਿਹੜੀ ਉਹ ਇੱਧਰਲੇ ਪਾਸੇ ਲੱਗੀ ਹੋਈ ਹੈ। ਇਹ ਆਪਾਂ ਖੜੇ ਆ ਜੀ ਗਿਆਨੀ ਸ਼ੇਰ ਸਿੰਘ ਗੁਰਦੁਆਰਾ ਨੰਗਲ ਪੱਤੀ। ਇਹ ਤੁਸੀਂ ਧਿਆਨ ਰੱਖਣਾ, ਗਿਆਨੀ ਸ਼ੇਰ ਸਿੰਘ ਗੁਰਦੁਆਰਾ ਨੰਗਲ ਪੱਤੀ, ਉੱਥੇ ਇਹ ਲਿਸਟਾਂ ਜਿਹੜੀਆਂ ਲੱਗ ਚੁੱਕੀਆਂ ਆ, ਜਿਹੜੀਆਂ ਰਹਿੰਦੀਆਂ ਲਿਸਟਾਂ ਉਹ ਵੀ ਲੱਗ ਜਾਣੀਆਂ। ਤੁਸੀਂ ਆਪਦੇ ਜਿਹੜਾ ਲਾਲ ਲਕੀਰ ਦੇ ਅੰਦਰ ਤੁਹਾਡਾ ਪਲਾਟ ਸੀ, ਉਹਦੇ ਨੰਬਰ ਇੱਥੋਂ ਨਕਸ਼ੇ ਤੋਂ ਦੇਖ ਕੇ ਤੇ ਲਿਸਟ ਦੇ ਵਿੱਚ ਦੇਖਣਾ ਹੈ ਵੀ ਤੁਹਾਡਾ ਨਾਮ ਆ ਜਿਹੜਾ ਉਹ ਸਹੀ ਮੈਂਸ਼ਨ ਹੋਇਆ, ਕਿਉਂਕਿ ਬਹੁਤ ਸਾਰੇ ਨਾਮ ਆ ਜਿਹੜੇ ਹਲੇ ਲਿਖੇ ਨਹੀਂ ਗਏ। ਤੇ ਤੁਸੀਂ ਇਹ ਜਿਹੜੀ ਆ ਆ ਕੇ ਦੇਖ ਕੇ ਤੇ ਪਟਵਾਰੀ ਸਾਹਿਬ ਦੇ ਨਾਲ ਰਾਬਤਾ ਕਾਇਮ ਕਰਨਾ। ਪਟਵਾਰੀ ਸਾਹਿਬ ਮਨਪ੍ਰੀਤ ਸਿੰਘ, ਜੋ ਵੀ ਤੁਹਾਨੂੰ ਲੱਗੇ ਵੀ ਇੱਥੇ ਮੇਰਾ ਨਾਂ ਗਲਤ ਹੈ ਜਾਂ ਮੇਰਾ ਨਾਂ ਜਿਹੜਾ ਇੱਥੇ ਲਿਖਿਆ ਨਹੀਂ ਗਿਆ ਉਸ ਲਿਸਟ ਦੇ ਵਿੱਚ, ਤੇ ਜ਼ਰੂਰ ਆਪਦਾ ਸਹੀ ਕਰਵਾ ਲੈਣਾ। ਦੇਖੋ, ਅੱਗੇ ਆਪਾਂ ਨੂੰ ਪਤਾ ਵੀ ਇਹ ਲਾਲ ਲਕੀਰ ਦੇ ਸ਼ਾਇਦ ਇਹਨਾਂ ਦੇ ਰੇਟ ਵੀ ਬਹੁਤ ਘੱਟ ਹੁੰਦੇ ਆ ਨਾ। ਲਾਲ ਲਕੀਰ ਦੇ ਜਿਹੜੇ ਅੰਦਰ ਮਕਾਨ ਆ, ਉਹ ਰਜਿਸਟਰੀ ਤਾਂ ਉਹਨਾਂ ਦੀ ਤੁਹਾਨੂੰ ਪਤਾ ਹੁੰਦੀ ਨਹੀਂ, ਤੇ ਕੋਈ ਵੀ ਸਰਕਾਰੀ ਸਹੂਲਤ ਜਿਵੇਂ ਲੋਨ ਵਗੈਰਾ ਲੈਣਾ, ਕਿਸੇ ਨੇ ਘਰ ਪਾਉਣਾ, ਉਹਦੇ ਤੋਂ ਇਹ ਸਾਰਾ ਹੀ ਨਗਰ ਆ ਜਿਹੜਾ ਲਾਲ ਲਕੀਰ ਵਾਲਾ ਵਾਂਝਾ ਰਹਿ ਜਾਂਦਾ ਸੀ। ਤੇ ਹੁਣ ਇਹ ਬਹੁਤ ਚੰਗੀ ਪਹਿਲ ਕਦਮੀ ਹੈ ਤੇ ਇਹ ਜਿਹੜੀ ਵੀਡੀਓ ਇਹ ਹਰ ਇੱਕ ਦੇ ਮੋਬਾਈਲ ਦੇ ਵਿੱਚ ਪਹੁੰਚਣੀ ਚਾਹੀਦੀ ਹੈ ਤਾਂ ਕਿ ਇਹਦਾ ਲਾਭ ਆ ਜਿਹੜਾ ਸਾਰਿਆਂ ਨੂੰ ਮਿਲੇ। ਆਪਣੇ ਪਿੰਡ ਕੋਕਰੀ ਕਲਾਂ ਦਾ ਕਾਫੀ ਵੱਡਾ ਏਰੀਆ ਇਹਦੇ ਅੰਡਰ ਆਉਂਦਾ ਜਿਹੜਾ ਲਾਲ ਲਕੀਰ ਦੇ ਉਹ। ਹਾਂ, ਜਿਹੜਾ ਇਹਦਾ ਕੋਈ ਵੀ ਤੁਹਾਨੂੰ ਨਾਮ ਮਿਸਿੰਗ ਆ ਜਾਂ ਕਿਸੇ ਦਾ ਨਾਮ ਗਲਤ ਆ, 90 ਦਿਨ ਦਾ ਸਮਾਂ, ਆਪਾਂ ਪਟਵਾਰੀ ਸਾਹਿਬ ਨਾਲ ਵੀ ਕਰਦੇ ਗੱਲ। ਪਟਵਾਰੀ ਸਾਹਿਬ, ਇਹਦੇ ਬਾਰੇ ਦਿਓ ਜਾਣਕਾਰੀ ਵੀ ਕਿੰਨੇ ਸਮੇਂ ਦੇ ਵਿੱਚ ਆਪਾਂ ਸਹੀ ਕਰਾ ਸਕਦੇ ਹਾਂ, ਕੀ ਆ ਇਹ ਪ੍ਰੋਪਰ?
ਆਪਾਂ ਨੂੰ ਅੱਜ ਤੋਂ 90 ਦਿਨ ਮਿਲੇ ਆ ਜੀ। 90 ਦਿਨ ਦੇ ਵਿੱਚ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਆਪਾਂ ਨੂੰ ਪ੍ਰੋਬਲਮ ਆਉਂਦੀ ਹੈ, ਤੁਹਾਡਾ ਨਾਂ ਗਲਤ ਆ, ਰਕਬਾ ਗਲਤ ਆ ਜਾਂ ਪਲਾਟ ਵਿੱਚ ਆਇਆ ਨਹੀਂ, ਤੁਸੀਂ ਇੱਕ ਸਿੰਪਲ ਐਪਲੀਕੇਸ਼ਨ ਫਾਰਮ ਤੇ ਲਿਖ ਕੇ ਮੇਰੇ ਕੋਲ ਜਮ੍ਹਾਂ ਕਰਵਾ ਜਾਣਾ ਜੀ। ਉਸ ਤੋਂ ਬਾਅਦ ਕਮੇਟੀ ਤਿਆਰ ਹੋਊਗੀ, ਕਮੇਟੀ ਡਿਸਾਈਡ ਕਰੂਗੀ ਸਾਰੇ ਮੈਟਰਸ। ਆਪਾਂ ਨੂੰ 90 ਦਿਨਾਂ ਦੇ ਵਿੱਚ ਵਿੱਚ ਦੇਣਾ ਜ਼ਰੂਰੀ ਹੈ ਜੀ।
ਠੀਕ ਆ ਜੀ। ਆਪਣੇ ਨਾਲ ਕੋਕਰੀ ਕਲਾਂ ਦੇ ਪੰਚਾਇਤ ਮੈਂਬਰ ਵੀ ਹੈ, ਨੰਬਰਦਾਰ ਸਾਹਿਬ ਵੀ ਹੈ ਤੇ ਹੋਰ ਜਿਹੜੇ ਆਪਣੇ ਪਤਵੰਤੇ ਸੱਜਣ ਆ ਪਿੰਡ ਕੋਕਰੀ ਕਲਾਂ ਦੇ, ਉਹ ਇੱਥੇ ਜਿਹੜੇ ਪਟਵਾਰੀ ਸਾਹਿਬ ਨਾਲ ਸਹਿਯੋਗ ਕਰ ਰਹੇ, ਉਹ ਪਹੁੰਚੇ ਆ। ਹੋਰ ਕਿਸੇ ਨੇ ਕੋਈ ਸੁਨੇਹਾ ਦੇਣਾ?
ਇਹ ਤਾਂ ਬਈ ਇਹੀ ਆ, ਚਲੋ ਵੀ ਜੇ ਕਿਸੇ ਨੂੰ ਕੋਈ ਵੀ ਇਤਰਾਜ਼ ਹੁੰਦਾ, ਉਹ ਜ਼ਰੂਰ 90 ਦਿਨ ਦੇ ਵਿੱਚ ਵਿੱਚ ਪਹੁੰਚ ਕੇ ਆਪਦਾ ਇਤਰਾਜ਼ ਦੇਵੇ, ਹਨਾ। ਚਲੋ ਸੌਖਾ ਬਹੁਤ ਹੋ ਜਾਊਗਾ, ਤਕਲੀਫ ਬਹੁਤ ਸੀ, ਨਾ ਕੋਈ ਲੋਨ ਹੁੰਦਾ ਸੀ, ਨਾ ਕੋਈ ਰਜਿਸਟਰੀ ਹੁੰਦੀ ਸੀ। ਇਹ ਵੀ ਹੁਣ ਮਤਲਬ ਇੱਕ ਹਿਸਾਬ ਦੇ ਨੰਬਰਾਂ 'ਚ ਆ ਜਾਣੇ ਆ। ਅੱਗੇ ਤਾਂ ਆਮ ਹੀ ਅਗਲਾ ਕਹਿੰਦਾ ਸੀ ਲਾਲ ਲਕੀਰ 'ਚ ਥਾਂ ਵਾ, ਇਹਦਾ ਯਾਰ ਨਾ ਕੋਈ ਮੁੱਲ ਪੈਣਾ ਨਾ ਕੁਛ ਹੋਰ। ਬਹੁਤ ਵਧੀਆ ਕੰਮ ਆ, ਸਾਰਿਆਂ ਤਾਈਂ ਜਾਣਕਾਰੀ ਪਹੁੰਚਦੀ ਹੋਵੇ ਇਹ।
ਹਾਂ, ਜਾਣਕਾਰੀ ਤੁਹਾਡੀ ਪਹੁੰਚਾਉਣਾ ਤੁਹਾਡਾ ਕੰਮ ਹੈ ਵੀ ਸਾਰੇ ਸ਼ੇਅਰ ਲਾਜ਼ਮੀ ਕਰ ਦਿਓ।
ਜ਼ਰੂਰ ਕਰੋ।
ਚੰਗੀ ਚੀਜ਼ ਆ ਇਹ, ਕਿਉਂਕਿ ਜਿਹੜੇ ਕਈ ਹੈ ਨਾ ਆਸੇ-ਪਾਸੇ ਰਹਿੰਦੇ ਹੁੰਦੇ, ਉਹਨਾਂ ਨੂੰ ਫੋਨ ਕਰਕੇ ਵੀ ਸੁਨੇਹਾ ਲਾਇਓ। ਜਿਹੜਾ ਕੋਈ ਬਾਹਰ ਅੰਦਰ ਰਹਿੰਦਾ, ਨੌਕਰੀ ਪੇਸ਼ੇ ਵਾਲਾ, ਕੋਈ ਚੰਡੀਗੜ੍ਹ ਨੌਕਰੀ ਕਰਦਾ, ਲੁਧਿਆਣੇ ਕਰਦਾ, ਕਿਤੇ ਵੀ ਕਰਦਾ, ਉਹਨੂੰ ਆਂਢੀ ਗੁਆਂਢੀ ਆ ਜਿਹੜੇ ਸੂਚਿਤ ਕਰਿਓ ਲਾਜ਼ਮੀ, ਉਹਨੂੰ ਦੱਸਿਓ ਬਈ 90 ਦਿਨਾਂ ਦਾ ਜਦੋਂ ਸਮਾਂ ਲੰਘ ਗਿਆ, ਫੇਰ ਤੁਹਾਨੂੰ ਮੁਸ਼ਕਲਾਂ ਆਉਣਗੀਆਂ, ਫੇਰ ਉਹ ਗੱਲ ਨਹੀਂ ਬਣਨੀ। 90 ਦਿਨਾਂ ਦੇ ਅੰਦਰ ਅੰਦਰ ਜਿਹੜਾ ਆਪਾਂ ਇਹ ਜ਼ਰੂਰ ਇਤਰਾਜ਼ ਆ ਕੋਈ ਜਾਂ ਤੋਂ ਜਿਹੜਾ ਨਾਂ ਗਲਤ ਹੈ, ਨਾਂ ਮਿਸਿੰਗ ਆ, ਨਹੀਂ ਲਿਖਿਆ ਗਿਆ, ਜ਼ਰੂਰ ਆ ਕੇ ਲਿਸਟਾਂ ਚੈੱਕ ਕਰਨੀਆਂ। ਆਹ ਦੇਖੋ, ਇਧਰ ਸਿੰਪਲ ਮੈਟਰ ਆ, ਆਇਓ ਉਰੇ। ਆਹ ਦੇਖਿਓ, ਆਹ ਮੰਨ ਲਓ ਆਹ ਆਪਣੇ ਪੂਰਾ ਨਕਸ਼ਾ ਹੈ, ਇਹਦੇ ਕੱਲੇ ਕੱਲੇ ਘਰ ਦੇ ਉੱਤੇ ਇਸ ਤਰ੍ਹਾਂ ਨੰਬਰ ਲੱਗੇ ਹੋਏ ਆ। ਇਹ ਨੰਬਰ ਤੁਸੀਂ ਆ ਕੇ ਦੇਖ ਲੈਣੇ ਆ, ਜੇ ਤੁਹਾਨੂੰ ਨਹੀਂ ਨੰਬਰ ਵਾਈਜ਼ ਹੀ ਲਿਸਟ ਆ।
ਨੰਬਰ ਵਾਈਜ਼ ਹੀ ਲਿਸਟ। ਉੱਤੇ ਨਾਂ ਲਿਖਿਆ। ਕਈ ਵਾਰੀ ਪ੍ਰੋਬਲਮ ਆਉਂਦੀ, ਕਿਸੇ ਦੇ ਪਲਾਟ ਦੇ ਦੋ ਨੰਬਰ ਲੱਗ ਗਏ ਜਾਂ ਨਾਂ ਗਲਤ ਲਿਖਿਆ ਗਿਆ, ਉਹ ਫਿਰ 90 ਦਿਨਾਂ ਤੋਂ ਬਾਅਦ ਉਸੇ ਨਾਂ ਤੇ ਚੜ੍ਹ ਜਾਣਾ ਇਹ। ਬਿਲਕੁਲ। ਮਤਲਬ ਅਗਲਾ ਆਪੇ ਧਿਆਨ ਨਾਲ ਵੇਖੇ ਵੀ ਇੱਕ ਮੇਰਾ ਪਲਾਟ ਓਨਾ ਹੀ ਆ।
ਕਈ ਵਾਰੀ ਕਈਆਂ ਦੇ ਮੁਸ਼ਤਰਕੇ ਖਾਤੇ ਆ, ਉਹ ਵੀ ਜਿਹਨੇ ਆਪਦਾ ਅੱਡੋ ਅੱਡੀ ਕਰਾਉਣਾ ਉਹ ਕਰਾ ਸਕਦੇ ਆ। ਹਾਂ। ਜਿਵੇਂ ਹੁਣ ਮੁਸ਼ਤਰਕਾ ਖਾਤਾ, ਕਈਆਂ ਦਾ ਘਰ ਸਾਂਝਾ, ਉਹ ਜੋ ਆਪੋ ਆਪਣਾ ਨਾਂ ਜਿਹਨੇ ਕਰਾਉਣਾ ਉਹ ਤਬਦੀਲ ਕਰਾ ਲਓ ਆਪਦਾ।
ਬਿਲਕੁਲ, ਬਿਲਕੁਲ। ਇਹ ਗੱਲ ਵਿਸ਼ੇਸ਼ ਆ, ਇਹ ਵਿਸ਼ੇਸ਼ ਆਏਂ ਆ ਵੀ ਜਿਵੇਂ ਮੰਨ ਲਓ, ਕਿਉਂ ਨੰਬਰਦਾਰ ਸਾਹਿਬ, ਕਿਉਂ ਜਿੰਦਰ, ਜੇ ਕਿਸੇ ਦੇ ਵੀ ਦੋ ਤਿੰਨ ਭਰਾ ਮੰਨ ਲਓ, ਆਪਾਂ ਨੂੰ ਜਿਵੇਂ ਮੋਟੀ ਜਾਣਕਾਰੀ ਲਈ ਤੇ ਇੱਕ ਦਾ ਨਾਮ ਲਿਖਿਆ ਗਿਆ, ਉਹ ਬਾਕੀ ਆ ਕੇ ਆਪਦੀ ਨਾਮ ਆ ਜਿਹੜੇ ਉਹ ਲਿਖਾ, ਮੈਂਸ਼ਨ ਕਰਾ ਸਕਦੇ ਆ, ਲਿਖਾ ਸਕਦੇ ਆ ਬਈ।
ਬਿਲਕੁਲ।
ਇਹ ਪਟਵਾਰੀ ਸਾਹਿਬ, ਜਿਹੜੇ ਇਹ ਪਲਾਟ ਆ, ਮੰਨ ਲਓ ਵੀ ਤਿੰਨ ਘਰਾਂ ਦੇ ਵਿੱਚ ਵੰਡੇ ਗਏ, ਤੇ ਕੀ ਉਹ ਤਿੰਨਾਂ ਨੂੰ ਅੱਡ ਅੱਡ ਨੰਬਰ ਲੱਗ ਸਕਦਾ?
ਨਹੀਂ, ਨੰਬਰ ਅੱਡ ਅੱਡ ਨਹੀਂ ਲੱਗ ਸਕਦਾ ਜੀ, ਕਿਉਂਕਿ ਬਿਲਡਿੰਗ ਨੂੰ ਇੱਕ ਨੰਬਰ ਦਿੱਤਾ ਗਿਆ। ਉਹਦੀ ਮਾਲਕੀ ਜਿਵੇਂ ਆਪਾਂ ਮੁਸ਼ਤਰਕੇ ਖਾਤੇ ਹੁੰਦੇ, 1/3, 1/3, ਉਵੇਂ ਕਰ ਸਕਦੇ ਹਾਂ।
ਠੀਕ ਆ ਬਈ, ਜੇ ਤਾਂ ਘਰ ਦੇ ਵਿੱਚ ਕੰਧ ਆ ਤੇ ਬਿਲਡਿੰਗ ਅੱਡ ਅੱਡ ਆ, ਫੇਰ ਤਾਂ ਉਹਨਾਂ ਨੂੰ ਲੱਗੇ ਆ ਅੱਡ ਅੱਡ ਦੂਜੇ ਨੰਬਰ। ਤੇ ਜੇ ਘਰ ਇੱਕ ਆ, ਫੇਰ ਉਹਨੂੰ ਜਿਵੇਂ ਆਪਣੀ ਪੈਲੀ ਦੇ ਵਿੱਚ ਹੁੰਦੀ ਆ, ਮੁਸ਼ਤਰਕਾ ਸਾਂਝਾ ਹੁੰਦਾ ਹਨਾ, 1/3 ਦਾ, ਜਾਂ ਤਿੰਨ ਭਰਾ ਤਾਂ, ਜੇ ਦੋ ਭਰਾ ਤਾਂ 1/2, ਉਸ ਹਿਸਾਬ ਦਾ ਨਾਲ ਹੋ ਜਾਊਗਾ। ਤੇ ਜ਼ਰੂਰ ਇਹਦੇ ਉੱਤੇ ਧਿਆਨ ਦਿਓ ਤੇ ਸਾਰੇ ਹੀ, ਮੈਂ ਤਾਂ ਕਹਿੰਦਾ ਜਿਹੜੇ ਪਿੰਡਾਂ ਦੇ ਵਿੱਚ ਇਹ ਨਹੀਂ ਵੀ ਹੱਲੇ ਹੋਇਆ, ਉੱਥੇ ਵੀ ਤੁਸੀਂ ਕਰੋ ਇਹਦੀ ਜ਼ਰੂਰ ਪੈਰਵਾਈ ਵੀ ਸਾਰਿਆਂ ਨੂੰ ਸੌਖਾ ਹੋ ਜੇ। ਇਹ ਜਿਹੜੇ ਲਾਲ ਲਕੀਰ ਦੇ ਅੰਦਰ, ਜਿਵੇਂ ਪਹਿਲਾਂ ਬਾਈ ਜੀ ਦੱਸ ਕੇ ਗਏ ਆ ਵੀ ਲਾਲ ਲਕੀਰ ਦੇ ਅੰਦਰ ਸੀ ਉਦੋਂ, ਇਹਦੀ ਵੈਲਿਊ ਉਹ ਨਹੀਂ ਸੀ ਜਿਹੜੀ ਚਾਹੀਦੀ ਸੀ, ਹੈ ਨਾ?
ਤੇ ਆਪਣਾ ਪਿੰਡ ਵੀ ਤਕਰੀਬਨ ਮੈਨੂੰ ਲੱਗਦਾ ਵੀ 80 ਤੋਂ 90% ਲਾਲ ਲਕੀਰ 'ਚ ਹੀ ਆ।
ਹਾਂ।
ਬਾਕੀ ਤਾਂ ਨੰਬਰਾਂ ਵਾਲੇ ਤਾਂ ਬਹੁਤ ਥੋੜ੍ਹੇ ਪਲਾਟ ਆ।
ਹਾਂ,
ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ, ਆਪਣੀ ਬੜੀ ਲੰਮੇ ਸਮੇਂ ਤੋਂ ਇਹ ਮੰਗ ਸੀਗੀ ਵੀ ਇਹਦੇ ਜਿਹੜੇ ਲਾਲ ਲਕੀਰ ਵਾਲਿਆਂ ਨੂੰ ਆਪਣੇ ਸਰਕਾਰ ਇੱਧਰ ਧਿਆਨ ਦੇਵੇ ਤੇ ਇਹਨਾਂ ਨੂੰ ਨੰਬਰ ਲਾਏ ਜਾਣ। ਹੁਣ ਇਹ ਆਪਣੇ ਕੋਲ ਮੌਕਾ ਆਇਆ, ਆਪਣੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਹੁਤ ਵਧੀਆ ਇਹਨਾਂ ਦਾ ਕੰਮ ਆ ਜਿਹੜਾ ਲੋਕਾਂ ਦੀ ਇੰਨੇ ਲੰਮੇ ਸਮੇਂ ਦੀ ਮੰਗਾਂ ਵੱਲ ਧਿਆਨ ਦਿੱਤਾ ਤੇ ਪਲਾਟਾਂ ਨੂੰ ਜਿਹੜੇ ਨੰਬਰ ਦੇਣ ਲੱਗੇ ਆ ਤੇ ਬਕਾਇਦਾ ਇਹਦੀ ਜਮ੍ਹਾਂਬੰਦੀ ਤਿਆਰ ਹੋਣੀ ਆ। ਸਾਰਿਆਂ ਨੂੰ ਮੈਂ ਬੇਨਤੀ ਇਹੀ ਕਰਦਾ ਵੀ ਹੁਣ ਆਪਾਂ ਮੌਕਾ ਨਾ ਗਵਾ ਲਿਓ, ਵੀ ਆਪਦਾ ਧਿਆਨ ਨਾਲ ਸਾਰਾ ਕੁਝ ਦੇਖ ਕੇ ਆਪਦੇ ਪਲਾਟ ਦਾ ਹੁਣ ਨੰਬਰ ਵੱਲ ਧਿਆਨ ਦੇ ਲਿਓ।
ਹਾਂ, ਜ਼ਰੂਰ ਧਿਆਨ ਦਿਓ। ਇਹ ਨਾ ਜੇ ਮੋਟੇ ਤੌਰ ਤੇ ਸਮਝਣਾ, ਜਿਵੇਂ ਤੁਹਾਡੀਆਂ ਜ਼ਮੀਨਾਂ ਦੇ ਨੰਬਰ ਲੱਗਦੇ ਆ, ਉਵੇਂ ਹੀ ਇਹ ਲੱਗਣੇ ਆ। ਤੇ ਇਹਦੇ ਤੇ ਜਿਹੜੇ ਸਾਰੇ ਨਗਰ ਨਿਵਾਸੀ ਜਿਹੜੇ ਲਾਲ ਲਕੀਰ ਵਾਲੇ ਆ ਬਈ, ਉਹਨਾਂ ਨੂੰ ਜ਼ਰੂਰ ਇਹਦੇ ਪਾਸੇ ਧਿਆਨ ਦੇ ਕੇ ਤੇ ਆਪਦਾ ਕਰਵਾ ਲਓ। ਬਹੁਤ ਚੰਗਾ ਮੌਕਾ ਤੇ ਵਧੀਆ ਇਹ। ਹੋਰ ਸਾਰਿਆਂ ਦਾ ਤੁਹਾਡਾ ਧੰਨਵਾਦ। ਵੀਡੀਓ ਸਾਰੇ ਸ਼ੇਅਰ ਕਰਿਓ ਵੀ ਹਰ ਇੱਕ ਮੋਬਾਈਲ ਤੱਕ ਪਹੁੰਚੇ। ਆਪਾਂ ਕਦੇ ਕਿਹਾ ਨਹੀਂਗਾ ਵਾਰ-ਵਾਰ ਇਸ ਤਰ੍ਹਾਂ, ਕਿਉਂਕਿ ਇਹ ਮਾਮਲਾ ਇਹੋ ਜਿਹਾ ਹੈ ਵੀ 90 ਦਿਨਾਂ ਤੋਂ ਬਾਅਦ ਮੁਸ਼ਕਲ ਬਹੁਤ ਖੜ੍ਹੀ ਹੁੰਦੀ ਹੈ ਜੀ। ਉਹ ਜਦੋਂ ਉਲਝਣ 'ਚ ਪੈ ਜਾਂਦਾ ਕੰਮ, ਤਾਂ ਫਿਰ ਬਹੁਤ ਜਿਹੜੀਆਂ ਤੁਹਾਨੂੰ ਮੁਸ਼ਕਲਾਂ ਆ ਸਕਦੀਆਂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।